ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ ਜੀ ਪਿੰਡ ਘੰਡਾਬੰਨੇ ਤੇ ਜ਼ਿਲ੍ਹਾ ਹੈਗਾ ਬਠਿੰਡਾ ਜੀ। ਤੇ ਬਾਈ ਕੋਲ, ਬਾਈ ਦਾ ਖੁੱਲ੍ਹਾ ਫਾਰਮ ਤੇ ਬਾਕੀ ਆਪਾਂ ਕਰਦੇ ਹਾਂ ਜੀ ਬਾਈ ਨਾਲ ਗੱਲਬਾਤ ਤੇ ਵੀ ਕਿੱਦਾਂ ਦਾ ਕੰਮ ਆ, ਕਿਵੇਂ ਆ ਪ੍ਰੋਫਿਟ ਪ੍ਰੂਫਟ ਇਹਦਾ। ਤੇ ਕਈਆਂ ਬਾਈਆਂ ਦੇ ਮੈਨੂੰ ਫੋਨ ਆਏ ਸੀ, ਕਹਿੰਦੇ ਵੀ ਆਪਾਂ ਨੂੰ ਫਾਰਮ ਦੀਆਂ ਵੀਡੀਓ ਅਪਲੋਡ ਕਰੋ। ਤੇ ਅੱਜ ਮੈਂ ਬਾਈ ਜੀ ਨਾਲ ਗੱਲਬਾਤ ਕਰਕੇ ਤੇ ਬਾਈ ਜੀ ਕਹਿੰਦਾ ਕਰ ਲਓ ਜੀ ਵੀਡੀਓ। ਤੇ ਬਾਕੀ ਕਰਦੇ ਹਾਂ ਜੀ ਆਪਾਂ ਬਾਈ ਨਾਲ ਗੱਲਬਾਤ। ਹਾਂਜੀ, ਬਾਈ ਦਾ ਡੇਅਰੀ ਫਾਰਮ ਹੈਗਾ ਭੁੱਲਰ ਡੇਅਰੀ ਫਾਰਮ ਜੀ। ਬਿਨਾਂ ਆਗਿਆ ਤੋਂ ਅੰਦਰ ਜਾਣਾ ਮਨਾ ਹੈ ਜੀ, ਠੀਕ ਹੈ ਜੀ। ਖੜੀਆਂ ਵੀ, ਬਾਕੀ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਵੇਖੋ ਜੀ ਬਾਈ ਦਾ ਫਾਰਮ, ਚੁਬਾਰਾ ਚਬੂਰਾ ਪਾਇਆ ਵਾ, ਠੀਕ ਹੈ ਜੀ। ਤੇ ਮੋਟਰ ਤੇ ਲਾਇਆ ਵਾ ਬਾਈ ਦਾ ਡੇਰਾ, ਮੋਟਰ ਤੇ ਖੇਤਾਂ 'ਚ ਹੀ ਬਣਾਇਆ ਵਾ ਬਾਈ ਦਾ ਫਾਰਮ। ਤੇ ਕਰਦੇ ਹਾਂ ਬਾਈ ਜੀ ਆਪਾਂ ਗੱਲਬਾਤ ਬਾਈ ਨਾਲ, ਤੇ ਤੁਹਾਨੂੰ ਸਾਰੀ ਗੱਲ ਦੀ ਡਿਟੇਲ ਤੱਕ ਆਪਾਂ ਬਾਈ ਜੀ ਨਾਲ ਗੱਲਬਾਤ ਕਰਾਂਗੇ ਕਿ ਕੀ ਪਾਉਂਦੇ ਆ, ਕੀ ਨਹੀਂ ਪਾਉਂਦੇ ਜੀ। ਠੀਕ ਹੈ ਜੀ, ਘੰਡਾਬੰਨੇ ਪਿੰਡ ਤੇ ਖੇਤਾਂ 'ਚ ਬਾਈ ਦਾ ਫਾਰਮ। ਤੇ ਲੈਂਦੇ ਆਪਾਂ ਬਾਈ ਤੋਂ ਜਾਣਕਾਰੀ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ, ਕੀ ਨਾਂ ਆਪਣਾ?
ਮੇਰਾ ਨਾਮ ਭਿੰਦਰ ਸਿੰਘ ਹੈ ਜੀ।
ਠੀਕ ਹੈ ਜੀ।
ਡੈਡੀ ਦਾ ਨਾਮ ਮਿੱਠੂ ਸਿੰਘ ਹੈ ਜੀ, ਘੰਡਾਬੰਨਾ।
ਠੀਕ ਹੈ ਜੀ।
ਪਿੰਡ ਹੈ ਸਾਡਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਤੋਂ।
ਠੀਕ ਹੈ ਜੀ।
ਬਿਲੋਂਗ ਕਰਦੇ ਹਾਂ ਅਸੀਂ।
ਠੀਕ ਹੈ ਵੀਰੇ, ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਫਾਰਮ ਖੁੱਲ੍ਹੇ ਨੂੰ?
ਸਾਨੂੰ ਇੱਥੇ ਤਾਂ ਆਇਆਂ ਨੂੰ 7-8 ਸਾਲ ਹੋ ਗਏ ਜੀ। 15 ਚ ਫਾਰਮ ਪਾਇਆ ਸੀਗਾ ਜੀ, ਫਾਰਮ।
ਠੀਕ ਹੈ ਜੀ, ਠੀਕ।
ਖੇਤ ਚ ਆਪਣੇ ਜੀ।
ਠੀਕ ਹੈ ਜੀ।
ਇਦੋਂ ਪਹਿਲਾਂ ਆਪਣੇ ਘਰੇ ਸੀਗੇ ਜੀ ਪਸ਼ੂ।
ਠੀਕ ਹੈ ਜੀ।
ਉੱਥੇ ਰੱਖੇ ਹੋਏ ਸੀਗੇ ਜੀ।
ਠੀਕ ਹੈ ਜੀ।
ਪਹਿਲਾਂ ਜਿਵੇਂ ਹੁਣ ਰੁਝਾਨ ਚੱਲ ਰਿਹਾ ਵੀ ਬਾਹਰ ਬੂਰ ਜਾਣ ਦਾ ਸੀਗਾ।
ਠੀਕ ਹੈ ਜੀ।
ਸਾਡਾ ਵੀ ਸੀਗਾ ਜੀ ਮਨ ਵੀ ਬਾਹਰ ਚਲੇ ਜਾਈਏ ਚਲੋ।
ਠੀਕ ਹੈ ਜੀ।
ਤੇ ਫਾਈਲ ਲਾਈ ਸੀਗੀ, ਰਿਜੈਕਟ ਹੋ ਗਈ, ਕੋਈ ਕਾਰਨ ਸੀਗੀ ਉਹਦੇ ਜੀ।
ਠੀਕ ਹੈ ਜੀ।
ਉਦੋਂ ਬਾਅਦ ਚਲੋ ਫੰਡਿੰਗ ਵਗੈਰਾ ਸੀਗੀ, ਅਸੀਂ ਇੱਕ ਦੋ ਪਸ਼ੂ ਖਰੀਦ ਲਏ।
ਠੀਕ ਹੈ ਜੀ।
ਆਈਂ ਬਸ ਸਾਡਾ ਇੰਟਰਸਟ ਜਿਹਾ ਬਣ ਗਿਆ ਇੱਧਰ ਹੀ।
ਠੀਕ ਹੈ ਜੀ।
ਘਰੇ ਸੀਗੇ ਪਸ਼ੂ, ਘਰੇ ਪਸ਼ੂ ਵਧੀ ਗਏ ਆਪਦੇ ਜੀ।
ਠੀਕ ਹੈ ਜੀ।
ਵਧੀਆ ਸੀਮਨ ਸੁਮਨ ਲਵਾਈ ਗਏ ਅਸੀਂ।
ਠੀਕ ਹੈ ਜੀ।
ਤੇ ਆਈਂ ਬਸ ਪਸ਼ੂ ਵਧੀ ਗਏ, ਉਦੋਂ ਬਾਅਦ ਅਸੀਂ ਫਾਰਮ ਇੱਥੇ ਖੇਤ ਲਿਆਂਦੇ ਜੀ ਪਸ਼ੂ, ਜਗ੍ਹਾ ਘੱਟ ਗਈ ਸੀਗੀ ਘਰੇ।
ਠੀਕ ਹੈ ਜੀ।
ਤੇ ਬਸ ਆਈਂ ਦਿਨ ਬੇ ਦਿਨ ਵਧ ਰਿਹਾ ਜੀ ਕੰਮ ਬਸ।
ਕਿਵੇਂ ਬਾਈ ਜੀ, ਅੱਜ ਕੱਲ੍ਹ ਪ੍ਰੋਫਿਟ ਆ ਇਹਨਾਂ 'ਚ? ਜਿਵੇਂ ਤੁਸੀਂ ਕਹਿੰਦੇ ਬਾਹਰ ਵੀ ਜਾਣ ਦੀ ਫਾਈਲ ਫੂਲ ਲਾਈ ਸੀ ਤੇ ਲੱਗੀ ਨਹੀਂ ਉੱਧਰ, ਤੇ ਇੱਧਰਲੇ ਰੁਝਾਨ 'ਚ ਪੈ ਗਏ, ਤੇ ਕਿਵੇਂ ਇਹਦੇ 'ਚ ਪ੍ਰੋਫਿਟ ਪ੍ਰੂਫਟ ਠੀਕ ਹੈ ਜੀ?
ਸਾਨੂੰ ਤਾਂ ਬਹੁਤ ਵਧੀਆ ਲੱਗਦਾ। ਸਾਡਾ ਕੋਈ ਡੇਅਰੀ ਲੋਨ ਵੀ ਹੈ ਨਹੀਂਗਾ ਜੀ, ਬੈਂਕ ਤੋਂ ਕੋਈ ਸਹੂਲਤ ਨਹੀਂ ਲੈਤੀ ਅਸੀਂ, ਲੋਨ ਵਗੈਰਾ ਨਹੀਂ ਲੈਤਾ।
ਠੀਕ ਹੈ।
ਸਾਡਾ ਜਿੰਨਾ ਵੀ ਕੰਮ ਕਰਿਆ ਆਪਦੀ ਕਰਿਆ ਵਾ ਜੀ।
ਠੀਕ ਹੈ ਜੀ।
ਤੇ ਜੋ ਵੀ ਮਸ਼ੀਨਰੀ ਵਗੈਰਾ ਖਰੀਦੀ ਆ ਜਾਂ ਕੋਈ ਜੋ ਵੀ ਅਸੀਂ ਪਸ਼ੂ ਵਗੈਰਾ ਲੈਤੇ ਹੈਗੇ, ਸਾਡੇ ਸਾਰੇ ਆਪਦੀ ਲੈਤੇ ਹੋਏ ਹੈਗੇ।
ਠੀਕ ਹੈ।
ਪਸ਼ੂਆਂ 'ਚੋਂ ਇਨਕਮ ਕਰਕੇ ਜੋ ਵੀ ਸਾਡੀ ਬਚਤ ਹੁੰਦੀ ਸੀ, ਅਸੀਂ ਉਧਰ ਮੈਨੇਜ ਕਰ ਦਿੰਦੇ ਸੀਗੇ ਜੀ।
ਠੀਕ ਹੈ ਜੀ। ਤੇ ਨਾਲ ਖੇਤੀ ਵੀ ਕਰਦੇ ਹੋ ਜੀ?
ਖੇਤੀ ਕਰਦੇ ਆ ਜੀ, ਹਾਂਜੀ।
ਠੀਕ ਹੈ ਜੀ।
ਖੇਤੀ ਕਰਦੇ ਆ ਜੀ, 30 ਕੁ ਕਿੱਲਿਆਂ ਦੀ ਖੇਤੀ ਕਰਦੇ ਆ ਅਸੀਂ।
ਠੀਕ ਹੈ ਜੀ।
ਮੱਕੀ ਦੀ ਲੋੜ ਪੈਂਦੀ ਸਾਈਲੇਜ ਕਰਕੇ।
ਠੀਕ ਹੈ ਜੀ।
ਇਹਦਾ ਕਰਕੇ ਖੇਤੀ ਕਰਨੀ ਪੈਂਦੀ ਜੀ ਨਾਲ ਨਾਲ।
ਤੇ ਇਹਨਾਂ ਨੂੰ ਖਾਣਾ ਦਾਣਾ ਤੁਸੀਂ ਕੀ ਪਾਉਣਾ ਵੀਰ ਜੀ?
ਖਾਣਾ 24 ਆਪਣਾ 12 ਮਹੀਨੇ ਦੀ ਸਾਈਲੇਜ ਚੱਲਦਾ ਜਾਂਦਾ ਮੱਕੀ ਦਾ।
ਠੀਕ ਹੈ ਜੀ।
ਬਾਕੀ ਸਿਆਲੂ ਪੱਠਾ ਬੀਜਦਾ ਜੀ ਅਸੀਂ।
ਠੀਕ ਹੈ ਜੀ।
ਗਰਮੀ 'ਚ ਪੱਠੇ ਨਹੀਂ ਲਾਉਂਦੇ ਜੀ।
ਠੀਕ ਹੈ ਜੀ।
ਬਾਕੀ ਫੀਡ ਦਿੰਦੇ ਆ, ਪਾਊਡਰ, ਮਿਨਰਲ ਮਿਕਸ ਜੋ ਵੀ ਜਾਗੇ ਉਹ ਐਡ ਕਰ ਦਿੰਦੇ ਵਿੱਚ ਇਹਦੇ।
ਠੀਕ ਹੈ ਜੀ।
ਹਾਂਜੀ, ਇਹੀ ਹੈ ਜੀ।
ਤੇ ਆਪਣਾ ਕਿੰਨੇ ਕਿੰਨੇ ਦੁੱਧ ਵਾਲੀਆਂ ਆਪਣੇ ਕੋਲ ਗਾਈਆਂ ਹੈਗੀਆਂ ਜੀ?
ਦੁੱਧ ਆਪਣੇ ਕੋਲੇ ਵੱਧ ਤੋਂ ਵੱਧ 45 ਕੁ ਲੀਟਰ ਤੱਕ ਹੈਗੀਆਂ ਵੀ, ਵਿੱਚ ਇੱਕ ਦੋ ਪਸ਼ੂ 50 ਕੁ ਤੱਕ ਵੀ ਹੈਗੇ ਆ ਜੀ।
ਠੀਕ ਹੈ ਜੀ।
ਵਿੱਚ ਜਿਵੇਂ 30 35 ਚ ਆ ਗਏ ਜੀ, ਐਦਾਂ ਵੀ ਹੈਗੇ ਜੀ।
ਠੀਕ ਹੈ ਜੀ।
ਐਵਰੇਜ ਹੈਗੀ ਜੀ ਆਪਣੀ ਵਧੀਆ 27 28 ਕੁ ਲੀਟਰ ਦੀ ਐਵਰੇਜ ਪਰ ਐਨੀਮਲ।
ਠੀਕ ਹੈ ਜੀ। ਜਿਹੜੀਆਂ ਆਪਣੇ ਟੌਪ ਦੀ ਗਾਈਆਂ, ਉਹਨਾਂ ਦਾ ਸਟਾਰਟਿੰਗ ਦਿਖਾਓ ਜੀ ਵੀਡੀਓ ਵੀ, ਉਧਰੋਂ ਆਪਾਂ ਸ਼ੁਰੂ ਕਰ ਲਾਂਗੇ।
ਆਹ ਆਪਣੇ ਸਭ ਤੋਂ ਟੌਪ ਕਲਾਸ ਚੱਲ ਰਹੀ ਇਹ।
ਹਾਂਜੀ ਬਾਈ।
ਇਹਦੇ 'ਚ ਆਪਣੀਆਂ ਕੁਛ ਫਸਟ ਲੈਕਟੇਸ਼ਨ ਦੀਆਂ ਜੀ, ਪਹਿਲੇ ਸੂਈ ਸੂਈਆਂ ਵਿੱਚ ਗਊਆਂ।
ਠੀਕ ਹੈ ਜੀ।
ਵਿੱਚ ਦੋ ਤੀਜੇ ਚੌਥੇ ਸੂਏ ਹੋਣਗੀਆਂ।
ਠੀਕ ਹੈ ਜੀ।
ਇਹ 40 ਕੁ ਪਲੱਸ ਚੱਲ ਰਹੀ ਹੈ ਜੀ ਇਹ ਪੈਨ 'ਚ, ਛੇ ਗਊਆਂ ਜੀ ਇਹਦੇ 'ਚ।
ਠੀਕ ਹੈ ਜੀ। ਚਲੋ ਜੀ, ਦਿਖਾਓ, ਅੱਗੇ ਨੂੰ ਤੋਰੋ ਚਲੋ।
ਵਿੱਚ 50 ਵਾਲੀਆਂ ਵੀ ਹੈਗੀਆਂ ਜੀ ਇਹ 'ਚ। ਉਸ ਹਿਸਾਬ ਨਹੀਂ ਬਾਹਲੇ ਫਿਰ ਪੈਨ ਠੀਕ ਨਹੀਂ ਆਉਂਦੇ ਜੀ।
ਠੀਕ ਹੈ ਜੀ। ਬਾਈ ਜੀ ਕਹਿੰਦਾ 40 ਕੁ ਲੀਟਰ ਦੁੱਧ ਵਾਲੀਆਂ ਜੀ। ਸੁਬਾਹ ਸ਼ਾਮ ਵਾਲੇ ਹੁੰਦੇ ਜੀ ਲੀਟਰ ਇਹ?
ਹਾਂਜੀ, ਸੁਬਾਹ ਸ਼ਾਮ ਜੀ।
ਸੁਬਾਹ ਸ਼ਾਮ ਵੀਰੇ 40 45 ਲੀਟਰ ਵਾਲੀਆਂ ਇਹ ਗਾਈਆਂ। ਤੇ 6 7 ਆ ਜੀ ਇਹ, ਛੇ ਗਾਈਆਂ ਜੀ?
ਉਹ ਉਦੋਂ ਅੱਗੇ ਆਹ ਪੈਨ ਆ ਗਿਆ ਜੀ।
ਇਹ ਛੇ ਗਾਈਆਂ, ਠੀਕ ਹੈ ਜੀ, ਠੀਕ ਹੈ।
ਹਾਂਜੀ, ਉਹ ਛੇ ਗਊਆਂ ਜੀ।
ਹਾਂਜੀ, ਅਗਲਾ ਪੂਰ ਦੱਸੋ ਜੀ ਹੁਣ।
ਅਗਲਾ ਇਹ 35 ਦੇ ਲਗਭਗ ਚੱਲ ਰਹੀਆਂ ਜੀ।
ਠੀਕ ਹੈ ਜੀ।
ਤੋਕੜ ਹੋ ਗਈਆਂ ਜੀ ਵਿੱਚ ਕੁਛ ਤਾਂ ਸੂਈਆਂ ਨੂੰ ਟਾਈਮ ਹੋ ਗਿਆ ਜੀ।
ਠੀਕ ਹੈ ਜੀ।
30 35 ਦੇ ਲਗਭਗ ਚੱਲ ਰਹੀਆਂ ਜਾਂ ਵਿਚਾਲੜਾ ਪੈਣਾ ਜੀ।
ਠੀਕ ਹੈ ਜੀ। ਆਹ ਜੀ ਪੈਕ ਜੱਡ ਓਡੀ 30 35 ਲੀਟਰ ਦਿਨ ਦਾ ਦਿੰਦੀਆਂ ਜੀ।
ਹਾਂਜੀ।
ਠੀਕ ਹੈ ਜੀ।
ਤੇ ਇੱਧਰ ਤੋਕੜ ਗੱਭਣਾਂ ਹੈਗੀਆਂ ਜੀ ਵਿੱਚ।
ਤੇ ਠੀਕ ਹੈ ਜੀ।
ਇਹ 20 25 ਤੇ ਚੱਲ ਰਹੀਆਂ ਬਸ।
ਠੀਕ ਹੈ।
ਇੱਧਰ ਸਾਡਾ ਮਿਲਕਿੰਗ ਵਾਲਾ ਪੈਨ ਆ ਜੀ ਸਾਰੇ।
ਠੀਕ ਹੈ ਜੀ।
ਚਵਾਈ ਕਰਦੇ ਆ ਜੀ ਇੱਧਰ ਮੰਨ ਲਏ ਅਸੀਂ।
ਠੀਕ ਹੈ ਜੀ, ਠੀਕ ਹੈ।
ਤੇ ਇੱਧਰਲੀ ਸਾਈਡ ਬੈੜਾਂ ਆਈਆਂ ਜੀ ਉਧਰ।
ਠੀਕ ਹੈ ਜੀ। ਇਹ ਦੂਜੇ ਆ ਗਏ ਜੀ ਆਪਣੇ ਸੈਂਪਲ ਕੀ ਇੱਕ ਦੁੱਧ ਦਿੰਦੀ ਆ ਵੀ?
HF ਹੈ ਤਾਂ ਸਾਰੇ HF ਹੀ ਹੈ ਜੀ ਇਹ ਵੈਸੇ, ਦੁੱਧ ਵਾਲੀਆਂ ਜੀ ਵੈਸੇ।
ਅੱਛਾ ਜੀ।
ਇਹ ਘੱਟ ਦਿੰਦੇ ਦੁੱਧ, ਤੋਕੜਾਂ ਗੱਭਣਾਂ ਹੋ ਗਈਆਂ ਮੰਨ ਲਓ, ਪਿਛਲੇ ਸਾਲ ਦੀਆਂ ਰਹੀਆਂ ਜੀ ਵਿੱਚ ਕੋਈ ਰਿਪੀਟ ਵਗੈਰਾ ਰਿਪੀਟ ਕਰ ਗਈਆਂ ਸੀਗੀਆਂ।
ਠੀਕ ਹੈ ਜੀ। ਓਕੇ ਓਕੇ। ਇਹ 15 20, ਠੀਕ ਆ, 15 20 ਦਾ ਐਸਟੀਮੇਟ ਆ।
15 20 ਦੇ ਐਸਟੀਮੇਟ ਵਾਲੀਆਂ ਜੀ ਇਹ।
ਠੀਕ ਹੈ ਜੀ।
ਹਾਂਜੀ, ਗੱਭਣਾ ਹੋ ਚੁੱਕੀਆਂ ਇਸ ਟਾਈਮ ਇਹ।
ਇੱਕ ਬਾਈ ਆ ਗੋਹੇ 'ਚ ਕਿਉਂ ਆਪਣੀਆਂ ਗਾਈਆਂ ਖੁੱਭੀਆਂ ਜਿਹੀਆਂ ਫਿਰਦੀਆਂ ਜੀ? ਆਹ ਗੋਹਾ ਕੀ ਹੈ ਜੀ?
ਇਹ ਸਵਾਲ ਤਾਂ ਅਕਸਰ ਹਮੇਸ਼ਾ ਹੀ ਹੁੰਦਾ ਜਦੋਂ ਕੋਈ ਵੀ ਨਵਾਂ ਬੰਦਾ ਆਉਂਦਾ ਇੱਥੇ, ਤੇ ਇਹ ਸਾਨੂੰ ਸਵਾਲ ਪੁੱਛਣ ਨੂੰ ਬਹੁਤ ਮਿਲਦੇ ਹੈਗੇ ਵੀ ਕਾਹਤੋਂ ਗਿੱਲਾ ਯਾਰ ਆਇਆ ਜਾਂ ਤਾਂ ਸੌ ਕੁਛ ਕਹਿੰਦੇ ਸਾਨੂੰ ਇਹ ਗੱਲਾਂ ਬਾਰੇ।
ਹਾਂਜੀ ਹਾਂਜੀ। ਠੀਕ ਹੈ ਜੀ।
ਪਰ ਦਿੱਕਤ ਸਾਨੂੰ ਕੋਈ ਨਹੀਂ ਇਹਦੀ, ਦਿੱਕਤ ਸਰਦੀ 'ਚ ਜ਼ਿਆਦਾ ਆਉਂਦੀ ਥੋੜੀ, ਜਦੋਂ ਮੀਂਹ ਬਾਰਿਸ਼ ਵਗੈਰਾ ਹੋ ਜਾਂਦੀ ਹੈ ਉਦੋਂ ਦਿੱਕਤ ਆਉਂਦੀ ਥੋੜੀ ਇਹਦੀ, ਗਿੱਲਾ ਉਲਾ ਜ਼ਿਆਦਾ ਹੋ ਜਾਂਦਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਪਰ ਉਹ ਵਧੀਆ ਚੀਜ਼ ਹੈ ਸਾਡੇ ਲਈ, ਸਾਨੂੰ ਵਧੀਆ ਲੱਗਦੀ ਹੈ ਇਹ, ਐਂਡ ਕਿਉਂਕਿ ਵੀ ਪੋਲਾ ਰਹਿੰਦਾ ਇੱਕ ਤਾਂ ਥਾਂ ਜੀ ਇਹ, ਗਿੱਲਾ ਘੱਟ ਹੁੰਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਇਹ ਸਾਫ਼ ਕਰਕੇ ਹੁਣ ਇੱਥੇ ਵੀ ਕਰਾਹ ਅਸੀਂ ਮਾਰਦੇ, ਡੇਲੀ ਮਾਰਦੇ ਆਂਗੇ, ਸਕਰੈਪਰ ਮਾਰਦੇ ਆ ਜੀ, ਪਹਿਲਾਂ ਹੀ ਮਾਰੇ ਤੁਹਾਡੇ ਸਾਹਮਣੇ, ਤੇ ਉੱਥੇ ਵੀ ਚੱਕ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਹੈਗੀ ਸਾਡੇ ਲਈ।
ਹਾਂਜੀ, ਮਾਰਦੇ ਹਾਂ, ਮਾਰਿਆ ਜੀ ਮੇਰੇ ਸਾਹਮਣੇ। ਹਾਂਜੀ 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 ਹਾਂਜੀ
ਮੋਟਰ ਨਾਲ ਚੱਕ ਲਾਂਗੇ ਅਸੀਂ, 100 ਸਾਧਨਾ ਚੱਕਣ ਦੇ, ਲੇਬਰ ਵੀ ਹੈਗੀ ਉਹਨਾਂ ਤੋਂ ਵੀ ਚੁਕਾ ਦਾਂਗੇ, ਉਹਦੀ ਕੋਈ ਬਾਹਲੀ ਦਿੱਕਤ ਨਹੀਂ ਹੈਗੀ, ਉਹਦਾ ਬੈਨੀਫਿਟ ਹੀ ਹੈਗਾ ਜ਼ਿਆਦਾ ਸਾਨੂੰ।
ਹਾਂਜੀ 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 ਹਾਂਜੀ। ਠੀਕ ਹੈ ਜੀ। ਤੇ ਇੱਕ ਠੰਡਾ ਰਹਿੰਦਾ ਜੀ? ਹਾਂ ਜੀ।
ਹਾਂ, ਥਾਂ ਠੰਡਾ ਰਹਿੰਦਾ ਜੀ, ਹਾਂ ਪੋਲਾ ਰਹਿੰਦਾ ਜੀ।
ਠੀਕ ਹੈ ਜੀ।
ਬਾਕੀ ਕੋਈ ਮਸਟਾਈਟਸ ਵਗੈਰਾ ਦੀ ਪ੍ਰੋਬਲਮ ਘੱਟ ਆਉਂਦੀ ਹੈ ਜੀ।
ਠੀਕ ਹੈ ਜੀ। ਇਹਦੇ ਪੈਰ ਪੂਰ ਤਾਂ ਨਹੀਂ ਖਰਾਬ ਹੁੰਦੇ ਜੀ?
ਨਹੀਂ, ਪੈਰ ਬਿਲਕੁਲ ਨਹੀਂ ਜੀ, ਪੈਰ ਬਹੁਤ ਵਧੀਆ ਸਾਫ਼ ਪਿਆ, ਪੈਰ ਤੁਹਾਨੂੰ ਧੋ ਕੇ ਦਿਖਾ ਦਾਂਗੇ, ਬਹੁਤ ਵਧੀਆ ਸਾਫ਼ ਨਿਕਲਦਾ ਪੈਰ ਤਾਂ, ਜਮਾਂ ਡਰਾਈ ਪਿਆ ਜੀ ਪੈਰ ਤਾਂ।
ਠੀਕ ਹੈ ਜੀ। ਬਾਈ ਜੀ, ਇਹ ਵੱਡੀ ਬਹੁਤ ਗੱਲ ਸੀ ਜਿਹੜੀ ਬਾਈ ਜੀ ਨੇ ਆਪਾਂ ਨੂੰ ਦੱਸਿਆ ਡਿਟੇਲ। ਆਪਾਂ ਦੇਖਣ ਵਾਲੇ ਕਹਿੰਦੇ ਆ ਵੀ ਹਾਂ ਬਾਈ ਦੀ ਸਫਾਈ ਘੱਟ ਆ ਜੀ। ਦੇਖੋ ਜੀ, ਇੱਧਰ ਵੀ ਬੱਸੀਆਂ ਖੜੀਆਂ ਤੇ ਵੀ ਠੀਕ ਹੈ ਨਾ ਜੀ। ਗੋਹਾ ਕਹਿੰਦੇ ਵੀ ਮੈਂ ਪਿਆ ਫਲਾਂ ਤੇ, ਪਰ ਬਾਈ ਜੀ ਕਹਿੰਦਾ ਕੋਈ ਪ੍ਰੋਬਲਮ ਨਹੀਂ ਹੈਗੀ। ਚੱਕਣ ਨੂੰ ਤਾਂ ਬਾਈ ਕਹਿੰਦਾ ਟਰੈਕਟਰ ਹੈਗਾ, ਸਾਧਨ ਹੈਗਾ, ਬਾਕੀ ਲੇਬਰ ਵੀ ਰੱਖੀ ਵੀ ਆ, ਵੀ ਚੁਕਾ ਸਕਦੇ ਆ। ਤੇ ਬਾਕੀ ਕਰਦੇ ਆਪਾਂ ਬਾਈ ਜੀ ਨਾਲ ਹੋਰ ਗੱਲਬਾਤ। ਤੇ ਬਾਈ ਜੀ ਆਪਣਾ, ਹਾਂਜੀ ਬਾਈ ਜੀ, ਇਹ ਜਿਹੜੇ ਆ ਪਸ਼ੂ ਆ, ਇਹ ਕਿਹੜੇ ਵੈਰਾਈਟੀ ਹੈ ਜੀ?
ਹਾਂ ਹਾਂਜੀ, ਇਹ ਉਦਾਂ ਮੰਨ ਲਓ ਜਿਵੇਂ ਪਿਛਲੇ ਸਾਲ ਦੇ ਆ ਕੋਈ ਰਿਪੀਟਰ ਪਸ਼ੂ ਸੀਗੇ ਜੀ, ਇਹ ਗੱਭਣ ਆ ਗਏ ਇਹਨਾਂ ਚ।
ਠੀਕ ਹੈ ਜੀ। ਠੀਕ ਹੈ ਜੀ।
ਇਹ ਪਿਛਲੇ ਸਾਲ ਦੀਆਂ ਬਹਿੜਾਂ ਆ ਗਈਆਂ ਜੀ, 14-15 ਬਹਿੜਾਂ ਗਈਆਂ ਇਹ।
ਠੀਕ ਹੈ ਜੀ। ਠੀਕ ਹੈ ਜੀ।
ਇਹ ਕੀ ਤਕਰੀਬਨ ਲਗਭਗ AI ਹੋ ਚੁੱਕੀ ਇਹਨਾਂ ਦੀ, ਇਹ ਪ੍ਰੈਗਨੈਂਟ ਹੋ ਚੁੱਕੀ ਹੈਗੀਆਂ ਆ ਸਾਰੀਆਂ ਜੀ, ਇੱਕੋ ਹੀ ਪੈਣਾ ਜੀ ਇਹ।
ਜਿਹੜੀਆਂ ਪਰਲੀਆਂ ਜੀ ਉਹ ਆਹ ਸਾਰਾ ਇੱਕੋ ਪੈਣਾ।
ਹਾਂਜੀ ਹਾਂਜੀ
ਇਹ ਸਾਰਾ ਬਾਈ ਜੀ ਇੱਕ ਹੀ ਪੈਣਾ ਬਾਈ ਕਹਿੰਦਾ ਇਹਦੇ 'ਚ ਹੀ ਆ ਜੀ ਸਾਰੀਆਂ, ਤੇ ਗੱਭਣਾਂ ਵੀ ਹੋਈਆਂ ਤੇ ਬਾਕੀ ਤੁਹਾਨੂੰ ਨੇੜੇ ਜਾ ਕੇ ਵੀ ਦਿਖਾ ਦਾਂਗੇ। ਇਹ ਇੱਕ ਹੀ ਪੈਣਾ ਬਾਈ ਕਹਿੰਦਾ, ਦੇਖ ਸਕਦੇ ਹੋ ਜੀ। ਹਾਂਜੀ ਬਾਈ ਜੀ।
ਹਾਂਜੀ, ਤੇ ਉਹ ਪਹਿਲੀਆਂ ਬੱਚੀਆਂ ਆ ਗਈਆਂ ਜੀ, ਉਹ ਐਤਕੀ ਸਾਲ ਵਾਲੀਆਂ ਜੀ।
ਅੱਛਾ, ਇਹ ਵੀ ਇੱਕ ਪੈਣੀ ਹੈ ਜੀ?
ਇਹ ਅੱਡ ਪੈਣਾ ਜੀ, ਇਹ ਅੱਡ ਪੈਣਾ ਜੀ।
ਅੱਛਾ ਇਹ ਅੱਡ ਪੈਣਾ ਜੀ, ਦੱਸੋ ਇਹ ਡਿਟੇਲ ਇਹਦੇ ਵਿੱਚ।
ਹਾਂਜੀ, ਇਹ ਪਿਛਲੇ ਸਾਲ ਦੀਆਂ ਕੋਈ ਲੰਪੀ ਸਕਿਨ ਕਰਕੇ ਵਾਸ਼ਿੰਗ ਕਰ ਗਈਆਂ ਸੀਗੀਆਂ ਜੀ, ਬੱਚੇ ਛੱਡ ਗਈਆਂ ਸੀਗੀਆਂ ਇਹ।
ਠੀਕ ਹੈ ਜੀ।
ਇਹ ਉਹਨਾਂ ਦੇ ਦੁਬਾਰਾ ਰਿਪੀਟਿੰਗ ਇਹ ਆਪਣਾ ਦਵਾਈ ਵਗੈਰਾ ਰਖਾ ਕੇ ਅੰਦਰ ਸਾਫ਼ ਸਫਾਈ ਕਰਾ ਕੇ ਇਹਨਾਂ ਦੇ AI ਕਰਾ ਕੇ ਜੀ ਪ੍ਰੈਗਨੈਂਟ ਇਸ ਟਾਈਮ ਸਾਰੇ ਗੱਭਣ ਜੀ ਇਹ।
ਠੀਕ ਠੀਕ ਹੈ, ਠੀਕ ਹੈ ਜੀ, ਠੀਕ ਹੈ,
ਪਿਛਲੇ ਸਾਲ ਦੀਆਂ ਰਹੀਆਂ ਵੀ ਮੰਨ ਲਓ ਗਊਆਂ ਸੂਣ ਬੰਨੀਆਂ, ਉਹ ਆ ਗਈਆਂ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਾਈ ਫਿਰ ਅੱਡੋ ਅੱਡੀ ਪੈਣ ਬਣਾਏ ਵੇ ਜੀ ਤੁਹਾਡੇ ਹੈਂ?
ਤੇ ਹਾਂਜੀ, ਅੱਡੋ ਅੱਡੀ ਫੀਡ ਦੇ ਹਿਸਾਬ ਨਾਲ ਹੀ ਜੀ।
ਓਕੇ ਓਕੇ,
ਹੁਣ ਜ਼ਿਆਦਾ ਦੁੱਧ ਵਾਲੀ ਦੀ ਰਿਕੁਆਇਰਮੈਂਟ ਜ਼ਿਆਦਾ ਫੀਡ ਦੀ ਹੈ ਜੀ, ਉਦੋਂ ਘੱਟ ਲਈ ਘੱਟ ਲਈ ਆ।
ਠੀਕ ਹੈ ਜੀ।
ਹੁਣ ਜੇ ਮੰਨ ਲਓ ਇੱਕ ਪਸ਼ੂ ਆਪਣਾ 40 ਕਿਲੋ ਦੁੱਧ ਦਿੰਦਾ ਜੀ, ਉਹਨੂੰ ਆਪਾਂ 12-13 ਕਿਲੋ ਘੱਟੋ ਘੱਟ 15 ਕਿਲੋ ਫੀਡ ਪਾਵਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਜੇ ਇੱਕ ਨੇ 30 ਕਿਲੋ ਦੇਣਾ ਜੀ, ਉਹ ਵੀ 15 ਕਿਲੋ ਫੀਡ ਖਾਈ ਜਾਂਦੀ ਹੈ ਤਾਂ ਉਹਦਾ ਆਪਣਾ ਲਾਸ ਚੱਲ ਰਿਹਾ ਜੀ ਉਹਦੇ 'ਚ।
ਹਾਂਜੀ, ਠੀਕ ਹੈ ਜੀ।
ਉਹ ਜ਼ਿਆਦਾ ਫੀਡ ਖਾ ਜੂਗੀ, ਜਿਹੜੀ ਨੂੰ ਜ਼ਿਆਦਾ ਦੀ ਲੋੜ ਆ ਉਹਨੂੰ ਘੱਟ ਮਿਲੂ ਜੀ ਖਾਣ 'ਚ, ਉਹਦੀ ਫਿਰ ਬਾਡੀ ਮੇਨਟੇਨ ਨਹੀਂ ਹੋਣੀ ਜੀ, ਉਹਦਾ weight lose ਕਰੀ ਜਾਣਾ ਜੀ ਉਹਨੇ ਆਪਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਸ ਕਰਕੇ ਵੱਖੋ ਵੱਖਰੇ ਸਾਰੇ ਪੈਨ ਬਣਾਏ ਹੋਏ ਜੀ।
ਓਕੇ
ਇਹਨਾਂ ਦਾ ਬੈਲੈਂਸ ਵੱਖਰਾ ਬਣਾਇਆ ਵਾ ਜੀ, ਜਿਵੇਂ ਇਹਨਾਂ ਨੂੰ ਡਾਈਟ ਦੀ ਲੋੜ ਆ ਇਹਨਾਂ ਦਾ ਵੱਖਰਾ ਬਣਿਆ ਹੋਇਆ ਜੀ ਡਾਈਟ ਚਾਰਟ, ਉਹਨਾਂ ਦਾ ਡਾਈਟ ਚਾਰਟ ਵੱਖਰਾ ਬਣਾਇਆ, ਇਹ ਮਿਲਕਿੰਗ ਦੇ ਹਿਸਾਬ ਨਾਲ ਵੱਖੋ ਵੱਖਰਾ ਬਣੇ ਸਭ ਦਾ ਜੀ।
ਓਕੇ ਓਕੇ, ਠੀਕ ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਉਹ ਐਤਕੀ ਸਾਲ ਵਾਲੀਆਂ ਬੱਸੀਆਂ ਜੀ, ਕਾਫ ਆਪਣੇ ਬੱਚੇ ਆ ਜੀ।
ਚਲੋ ਜੀ, ਉਧਰ ਨੂੰ ਉਹ ਵੀ ਦਿਖਾਓ, ਬੱਸੀਆਂ ਵੀ ਦਿਖਾ ਦਿਓ ਬਾਈ।
ਹਾਂਜੀ,
ਬੱਸੀਆਂ ਜਿਹੜੀਆਂ ਬੱਚੇ ਦਿੱਤੇ ਹੋਏ ਗਈਆਂ ਨੇ ਉਸ ਨੂੰ ਦਿਖਾ ਰਹੇ ਆ। ਤੇ ਹਾਂਜੀ ਬਾਈ ਜੀ, ਕਿੰਨੇ ਕਿੰਨੇ ਟਾਈਮ ਦੀਆਂ ਹੋ ਗਈਆਂ ਜੀ ਬੱਸੀਆਂ ਜੀ ਆਪਣੀਆਂ?
ਇਹ 3-3 4-4 ਕੁ ਮਹੀਨੇ ਲਗਭਗ ਆ ਜੀ। ਇਹ ਪਹਿਲਾਂ ਪਿੰਜਰਿਆਂ 'ਚ ਸੀਗੀਆਂ ਜੀ, ਪਿੰਜਰਿਆਂ 'ਚੋਂ ਮਿਲਕਿੰਗ ਇਹਨਾਂ ਦੁੱਧ ਬੰਦ ਕਰਕੇ ਜੀ ਇਹ ਫੀਡ ਤੇ ਸਾਈਲੇਜ ਤੇ ਲੈ ਕੇ ਆਂਦੀਆਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਇਸ ਟਾਈਮ 4-5 ਕੁ ਮਹੀਨੇ ਲਗਭਗ ਹੈਗੀਆਂ ਸਾਰੀਆਂ ਤਕਰੀਬਨ ਬੱਸੀਆਂ ਇਹ।
ਠੀਕ ਹੈ ਬਾਈ, ਦੇਖ ਸਕਦੇ ਹੋ ਫਿਰ ਇਹ ਤਿੰਨ ਸੱਤ ਕਾ ਹੈ ਜੀ ਜਿਹੜਾ ਨਾ ਬਸ। ਇਹ ਸਾਰੀਆਂ ਬੱਸੀਆਂ ਜੀ?
ਹਾਂਜੀ, ਹਾਂ ਬੱਸੀਆਂ ਹੀ ਸਾਰੀਆਂ ਜੀ।
ਬਸ ਠੀਕ ਹੈ ਜੀ। ਬਾਈ ਜੀ ਤਿਆਰ ਕਰ ਰਿਹਾ ਉਹਨਾਂ ਦੀ। ਠੀਕ ਹੈ ਜੀ, ਬੱਸੀਆਂ। ਤੇ ਬਾਕੀ ਆਪਾਂ ਬਾਈ ਜੀ ਨਾਲ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ ਜੀ ਥੋੜੀ ਜਿਹੀ, ਤੇ ਪੁੱਛਦੇ ਵੀ ਸੇਲ ਸੂਲ ਤਾਂ ਨਹੀਂ ਕਰਦੇ। ਹਾਂਜੀ ਬਾਈ ਜੀ, ਆਪਣਾ ਸਾਹਣ ਵੀ ਰੱਖਿਆ ਬਾਈ ਜੀ ਇੱਥੇ?
ਹਾਂ ਰੱਖਿਆ ਬਾਈ ਸਾਹਣ ਵੀ।
ਅੱਛਾ ਜੀ,
ਹੁਣ ਜ਼ਿਆਦਾਤਰ ਤਾਂ ਅਸੀਂ AI ਕਰਾਉਣੇ ਜੀ ਪਸ਼ੂਆਂ ਦੀ, ਟੀਕੇ ਭਰਾਉਣੇ ਹੈਗੇ ਸਾਰੀਆਂ ਦੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਪਾਲ ਲਿਆ ਸੀਗਾ ਜੀ ਇੱਕ ਬੁੱਲ ਗਊਆਂ, ਕੋਈ ਮੰਨ ਲਓ 2-3 ਟੀਕਿਆਂ ਤੇ ਵਾਰ-ਵਾਰ ਰਿਪੀਟ ਕਰੇ ਨਹੀਂ ਰਹਿੰਦੇ ਜੀ, ਉਹ ਫਿਰ ਇਹ ਤੋਂ ਕ੍ਰਾਸ ਕਰਾ ਦਿੰਦੇ ਆ ਜੀ।
ਅੱਛਾ ਜੀ, ਬੋਲੋ। ਠੀਕ ਹੈ ਜੀ। ਠੀਕ ਹੈ ਜੀ, ਠੀਕ।
ਹਾਂਜੀ,
ਤੇ ਇਹ ਆਪਣੀਆਂ ਬੱਸੀਆਂ ਹੀ ਜ਼ਿਆਦਾ ਸਾਰੀਆਂ ਛੋਟੀਆਂ ਹਨਾ?
ਇਹ ਸਾਰੀਆਂ ਬੱਸੀਆਂ ਆ ਗਈਆਂ ਜੀ, ਇਹ ਪਿਛਲੇ ਸਾਲ ਵਾਲੀਆਂ ਬਹਿੜਾਂ ਜੀ ਸਾਰੀਆਂ।
ਠੀਕ ਹੈ ਜੀ। ਬਾਈ ਇਹ ਬੱਸੀਆਂ ਵਾਲੇ ਕਿੰਨੇ ਕਿੰਨੇ ਟਾਈਮ ਦੇ ਹੋ ਗਏ ਵੀਰੇ ਇਹ?
ਇਹ 12-12 13-13 ਮਹੀਨੇ ਲਗਭਗ ਹੋਣਗੀਆਂ ਜੀ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ 12 12 13 13 ਮਹੀਨੇ ਦੇ ਹੋ ਗਈਆਂ। ਤੇ ਬਾਕੀ ਆਪਾਂ ਬਾਈ ਜੀ ਤੋਂ ਹੋਰ ਵੀ ਸੁਝਾਅ ਲੈਂਦੇ ਆ ਜੀ। ਤੇ ਬਾਈ ਜੀ, ਕਿੰਨੇ ਕੁ ਪੈਸੇ ਜੇ ਨਵੇਂ ਬੰਦੇ ਨੇ ਚਲਾਉਣਾ ਹੋਵੇ, ਫਾਰਮ ਖੋਲ੍ਹਣਾ ਹੋਵੇ ਤਾਂ ਕਿੰਨਾ ਖਰਚਾ ਆ ਜਾਂਦਾ ਜੀ ਆਪਣਾ?
ਖਰਚਾ ਤਾਂ ਪਸ਼ੂ ਤੇ ਸ਼ੈੱਡ ਤੇ ਹੀ ਆਉਣਾ ਜੀ ਖਰਚਾ, ਹੋਰ ਵੀ ਚਲੋ ਖਰਚੇ ਤਾਂ ਹੋਈ ਜਾਂਦੇ ਤਕਰੀਬਨ।
ਹਾਂਜੀ, ਠੀਕ ਹੈ ਜੀ।
ਵੀ ਮੇਰਾ ਤਾਂ ਮੰਨਣਾ ਇਹ ਹੈਗਾ ਵੀ ਬੰਦਾ ਆਪਦੇ ਸਿਰ ਤੇ ਹੀ ਕਰੇ ਜੋ ਵੀ ਕਰਨਾ ਚਾਹੁੰਦਾ, ਸਟਾਰਟਿੰਗ ਹੌਲੀ ਹੌਲੀ ਕਰੇ, ਦੋ ਚਾਰ ਪਸ਼ੂ ਤੋਂ ਕਰ ਲੇ, ਬਾਕੀ ਉਹਦਾ ਇੰਟਰਸਟ ਬਣ ਜਾਂਦਾ ਵੀ ਕਿੱਦਾਂ ਪਸ਼ੂ ਸਾਂਭਣੇ, ਕਿੱਦਾਂ ਦੇਖਭਾਲ ਕਰਨੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਇਹਦਾ ਵੀ ਆਪਾਂ ਬੈਂਕ ਤੋਂ ਲੋਨ ਲੈ ਲਿਆ ਜਾਂ ਕਿਤੋਂ ਪੈਸਾ ਚੱਕ ਕੇ ਇਹਦੇ 'ਚ ਵੇਸਟ ਆਪਣਾ ਕਰਤਾ, ਲਾ ਤੇ ਪੈਸੇ।
ਠੀਕ ਹੈ, ਫਾਰਮ ਚ ਲਾਤੇ।
ਹਾਂਜੀ ਹਾਂਜੀ, ਕੋਈ ਘਾਟਾ ਪੈ ਗਿਆ, ਆਪਾਂ ਨੂੰ ਨੌਲੇਜ ਨਹੀਂ ਹੁੰਦੀ ਹੈਗੀ, ਉਹਦਾ ਕਰਕੇ ਨੁਕਸਾਨ ਵੀ ਝੱਲਣਾ ਪੈ ਜਾਂਦਾ ਕਈ ਵਾਰੀ।
ਠੀਕ ਹੈ ਜੀ।
ਵੀ ਮੇਰਾ ਮੰਨਣਾ ਤਾਂ ਇਹੀ ਹੈ ਵੀ ਸਟਾਰਟਿੰਗ ਤੋਂ ਬੰਦਾ ਇੱਕ ਦੋ ਪਸ਼ੂਆਂ ਤੋਂ ਸਟਾਰਟ ਕਰੇ, ਉਹਦਾ ਇੰਟਰਸਟ ਬਣ ਜਾਂਦਾ ਹੈਗਾ ਕੰਮ ਕਰਨ ਦਾ, ਪਤਾ ਲੱਗ ਜਾਂਦਾ ਵੀ ਕੀ ਬਿਮਾਰੀਆਂ ਠਮਾਰੀਆਂ ਨੇ, ਉਹਨੂੰ ਕੀ ਪ੍ਰੋਬਲਮ ਆਉਂਦੀ ਆ, ਫਿਰ ਉਹ ਸਟੈਪ ਵਾਈਜ਼ ਬੰਦਾ ਵਧੀ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਆਪਣਾ ਬਾਈ ਬੀਮੇ ਬੂਮੇ ਵੀ ਕਰਾਇਆ ਵੀ ਇਹਨਾਂ ਪਸ਼ੂਆਂ ਦੇ ਆਪਣੇ?
ਬੀਮੇ ਕਰਵਾਏ ਆ ਜੀ ਥੋੜ੍ਹੇ ਜਿਹੇ ਐਤਕੀ, ਅੱਗੇ ਤਾਂ ਨਹੀਂ ਕਦੇ ਕਰਾਏ ਜੀ। ਇਨ ਕੇਸ ਡੈਥ ਕੇਸ ਤਾਂ ਬਹੁਤ ਘੱਟ ਹੁੰਦੇ ਜੀ ਤਕਰੀਬਨ, ਜਿਹਦੇ ਬੰਦਾ ਕੋਈ ਨੌਲੇਜ ਰੱਖਦਾ ਹੈਗਾ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਪਹਿਲਾਂ ਸਟਾਰਟਿੰਗ 'ਚ ਹੋ ਵੀ ਜਾਂਦੇ ਜੀ, ਸਭ ਕੁਝ ਹੋ ਜਾਂਦਾ ਹੈਗਾ, ਚਲੋ ਬਿਮਾਰੀਆਂ ਠਮਾਰੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹੈਗੀਆਂ, ਕਰਾ ਵੀ ਲੈਣੇ ਚਾਹੀਦੇ ਜੀ, ਦੋਨੇ ਗੱਲਾਂ ਬਾਤੀਆਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਥੋੜ੍ਹੇ ਜਿਹੇ ਪਸ਼ੂਆਂ ਦੇ ਕਰਾਏ ਅੱਧੇ ਕੁ, ਮੰਨ ਲਓ ਕੋਈ ਟੌਪ ਕਲਾਸ ਪਸ਼ੂ ਚੱਲ ਰਹੇ ਹੈਗੇ, ਉਹਨਾਂ ਦੇ ਬੀਮੇ ਕਰਾਏ ਹੋਏ ਜੀ।
ਠੀਕ ਹੈ ਜੀ। ਠੀਕ ਆ। ਤੇ ਆਪਣਾ ਹਾਂਜੀ ਬਾਈ, ਘੱਟੋ ਘੱਟ ਕਿੰਨਾ ਕੁ ਪੈਸੇ ਚਾਹੀਦੇ ਜੀ ਸਟਾਰਟ ਕਰਨ ਨੂੰ ਫਾਰਮ?
ਪੈਸੇ ਤਾਂ ਐ ਆ ਜੀ, ਹੁਣ ਜੇ ਮੰਨ ਲਓ ਸਾਡੇ ਕੋਲ ਤਾਂ ਪਸ਼ੂ ਸੀਗੇ ਪਹਿਲਾਂ, ਸਾਡੇ ਕੋਲ ਜਗ੍ਹਾ ਸੀਗੀ, ਸ਼ੈੱਡ ਤਾਂ ਚਲੋ ਅਸੀਂ ਪਾਇਆ ਹੈਗਾ, ਅੱਜ ਮਕਾਨ ਵਗੈਰਾ ਥੋੜ੍ਹਾ ਬਹੁਤਾ ਪਾਇਆ ਇੱਥੇ ਰਹਿਣ ਲਈ ਜੀ, ਲੇਬਰ ਲੂਬਰ ਦੇ ਆਪ ਵੀ ਰਹਿੰਦੇ ਜੀ ਅਸੀਂ ਇੱਥੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੇਰੇ ਹਿਸਾਬ ਨਾਲ 20-25 ਲੱਖ ਨਾਲ ਕੰਮ ਸਟਾਰਟ ਹੋ ਜਾਊਗਾ ਜੀ ਨਾਰਮਲ। ਜੇ ਜ਼ਿਆਦਾ ਹਾਈ ਲੈਵਲ 'ਚ ਲੈ ਕੇ ਜਾਣਾ ਤਾਂ ਫਿਰ ਤਾਂ ਕੋਈ ਐਂਡ ਤਾਂ ਹੈ ਨਹੀਂ ਕਿਸੇ ਚੀਜ਼ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
20-25 ਲੱਖ ਤਾਂ ਸਟਾਰਟਿੰਗ ਚਾਹੀਦਾ ਜੀ ਘੱਟੋ ਘੱਟ ਜੀ।
ਠੀਕ ਹੈ ਜੀ।
ਹਾਂਜੀ, ਥੋੜ੍ਹੇ ਪਸ਼ੂ ਤੋਂ ਸਟਾਰਟ ਕਰਨਾ ਚਾਹੁੰਦਾ ਜੀ ਕੋਈ ਬੰਦਾ।
ਠੀਕ ਹੈ ਜੀ। ਬਾਈ ਜੀ ਆਹ ਚਾਰ ਬਾਰੇ ਵੀ ਦੱਸੋ ਡਿਟੇਲ।
ਹਾਂਜੀ
ਆ ਜਾਓ ਇੱਧਰ। ਚਾਰ ਦਿਖਾਉਣੇ ਜੀ। ਦੇਖੋ ਬਾਈ ਜੀ ਦਾ ਪਾਇਆ ਵਾ ਤੇ ਕਿੰਨੇ ਕਿੱਲਿਆਂ ਦਾ ਕੀ ਗੱਲਬਾਤ ਆਪਾਂ ਪੁੱਛਦੇ ਹਾਂ। ਹਾਂਜੀ ਬਾਈ ਜੀ, ਚਾਰ ਦੀ ਡਿਟੇਲ ਦੱਸੋ ਜੀ, ਕਿੰਨੇ ਕਿੱਲਿਆਂ ਦਾ ਜੀ ਚਾਰ ਆਪਣਾ ਪਾਇਆ ਵਾ ਜੀ?
ਹਾਂਜੀ, ਚਾਰ ਅਸੀਂ 30 ਕਿੱਲਿਆਂ ਦਾ ਪਾਉਣੇ ਹੁੰਦੇ ਆ ਜੀ।
ਠੀਕ ਹੈ ਜੀ।
ਜਿਵੇਂ ਜਿਵੇਂ ਪਸ਼ੂ ਮੰਨ ਲਓ ਵੱਧ ਰਹੇ ਆ ਜੀ, ਉਵੇਂ ਅਸੀਂ ਸਾਈਲੇਜ ਦੀ ਕੁਆਂਟੀਟੀ ਵਧਾਈ ਜਾਂਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਦੋ ਪਿੱਟਾਂ ਬਣੀਆਂ ਹੋਈਆਂ, ਪਹਿਲੀ ਸਾਈਡ ਪਿੱਟ ਬਣੀ ਹੋਈ, ਉਹ ਤੋਂ ਪਹਿਲੀ ਸਾਈਡ ਖੁੱਲ੍ਹਦਾ ਹੀ ਰਸਤਾ।
ਠੀਕ ਹੈ ਜੀ।
10 ਕਿੱਲਿਆਂ ਦਾ ਉਹ 'ਚ ਪਾਇਆ ਸੀ, 20 ਕਿੱਲਿਆਂ ਦਾ ਇਹ 'ਚ ਪਾਇਆ ਸੀਗਾ ਜੀ ਅਸੀਂ ਇਸ ਸਾਲ।
ਠੀਕ ਹੈ ਜੀ। ਤੇ ਵਧੀਆ ਖੁੱਲ੍ਹਾ ਡੁੱਲਾ ਸਰ ਜਾਂਦਾ ਜੀ?
ਹਾਂਜੀ ਹਾਂ, ਬਹੁਤ ਪਿਆ ਜੀ, ਮਤਲਬ 10 ਕਿੱਲਾ ਲਗਭਗ ਅਜੇ ਪਿਆ ਹੋਊਗਾ ਜੀ। ਮੂਹਰੇ ਵੀ 3 ਕੁ ਮਹੀਨੇ ਤੱਕ ਮੱਕੀ ਆਉਣ ਵਾਲੀ ਹੈ ਜੀ, ਵਧੀਆ ਸਰ ਜਾਣਾ ਜੀ ਉਦੋਂ ਤੱਕ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸਾਰਾ ਸਾਲ ਹੀ ਚੱਲਦਾ ਜੀ ਸਾਈਲੇਜ ਆਪਣੇ ਕੋਲੇ, ਸਾਈਲੇਜ ਕਦੇ ਨਹੀਂ ਖਤਮ ਹੋਣ ਦਿੱਤਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਬਾਈ ਜੀ ਆਪਾਂ ਨੂੰ ਦੁੱਧ ਜਿਹੜੇ ਚੁਣਦੇ ਆ ਉਹ ਮਸ਼ੀਨਾਂ ਦਿਖਾਓ ਜੀ।
ਅੱਜ ਦਿਖਾ ਦਿੰਦੇ ਜੀ।
ਬਾਈ ਜੀ ਦੇਖ ਸਕਦੇ ਹੋ ਬਾਈ ਦਾ ਸ਼ੈੱਡ ਪਾਇਆ ਵਾ। ਠੀਕ ਹੈ ਜੀ। ਪਹਿਲਾਂ ਬਾਈ ਜੀ ਨੇ ਥੋੜ੍ਹੀਆਂ ਗਾਈਆਂ ਤੋਂ ਸਟਾਰਟ ਕਰਿਆ ਜੀ। ਠੀਕ ਹੈ ਜੀ। ਬਾਕੀ ਤੁਹਾਨੂੰ ਵੀਡੀਓ 'ਚ ਆਪਾਂ ਦਿਖਾਵਾਂਗੇ ਜੀ ਵੀ ਕਿਵੇਂ ਬਾਈ, ਠੀਕ ਹੈ ਨਾ, ਗੋਹਾ ਇਕੱਠਾ ਕਰਦੇ ਆ, ਟਰੈਕਟਰ ਨਾਲ ਹੀ ਕਰਦੇ ਆ ਜੀ, ਦੇਖ ਸਕਦੇ ਹੋ। ਉਸ ਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ ਜੀ। ਤੇ ਬਾਕੀ ਬਾਈ ਜੀ ਨੇ ਆਪਾਂ ਨੂੰ ਨੌਲੇਜ ਵਧੀਆ ਦਿੱਤੀ ਹੈ ਜੀ, ਜਾਣਕਾਰੀ ਵਧੀਆ ਦਿੱਤੀ ਹੈ ਵੀ ਜੇ ਕਿਸੇ ਨਵੇਂ ਵੀਰ ਨੇ ਖੋਲ੍ਹਣਾ ਫਾਰਮ ਇੱਥੇ ਆਪਣਾ ਪੰਜਾਬ 'ਚ, ਤਾਂ ਖੋਲ ਸਕਦਾ। ਹਾਂਜੀ ਬਾਈ ਜੀ, ਦੱਸੋ ਜੀ ਡਿਟੇਲ ਇਹਦੇ ਬਾਰੇ, ਕੀ ਹਿਸਾਬ ਕਿਤਾਬ ਆ ਜੀ ਇਹ ਮਸ਼ੀਨਾਂ ਦਾ?
ਇਹ ਤਾਂ ਊਂ ਸਾਡਾ ਥੋੜਾ ਨਿੱਕਾ ਜਿਹਾ ਮਿਲਕਿੰਗ ਪਾਰਲਰ ਕਹਿ ਲਓ ਤੁਸੀਂ, ਉਹ ਤਾਂ ਬਹੁਤ ਵੱਡੇ ਹਾਈ ਕੋਸਟਲੀ ਚੱਲ ਜਾਂਦਾ ਜੀ, ਉਹ ਜਿਹੜਾ ਜ਼ਿਆਦਾ ਹਾਈ ਕੋਸਟਲੀ ਮਿਲਕ ਪਾਰਲਰ ਬਣਦੇ ਹੈਗੇ।
ਠੀਕ ਹੈ ਜੀ।
ਆਟੋਮੈਟਿਕ ਵੀ ਆ ਜਾਂਦਾ ਉਹ 'ਚ, ਹੋਰ ਵੀ ਚਲੋ ਫੈਸਿਲਿਟੀਆਂ ਆ ਜਾਂਦੀਆਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਸਾਡਾ ਊਂ ਵੈਸੇ ਉਧਰ ਥੋੜਾ ਜਿਹਾ ਐ ਹੁੰਦਾ ਜੀ, ਸਕ੍ਰੈਪਰ ਵਗੈਰਾ ਕਈ ਸੁਬਾਹ ਨਹੀਂ ਵੱਜਿਆ ਹੁੰਦਾ ਜੀ, ਫਿਰ ਪਸ਼ੂ ਲਿਆ ਕੇ ਚੋਣੇ ਸੌਖੇ ਜੀ ਇੱਧਰ ਸੁੱਕੇ ਥਾਂ 'ਚ।
ਠੀਕ ਹੈ ਜੀ, ਸਕੈਪਰ। ਠੀਕ ਹੈ ਜੀ।
ਇੱਧਰ ਪਸ਼ੂ ਇੱਧਰ ਲੱਗ ਜਾਂਦੇ ਅੱਧੇ, ਅੱਧੇ ਇੱਧਰਲੀ ਸਾਈਡ ਲੱਗ ਜਾਂਦੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਛੇ ਕੁ ਪਸ਼ੂਆਂ ਦੇ ਮਸ਼ੀਨਾਂ ਲੱਗ ਜਾਂਦੀਆਂ ਜੀ, ਮੰਨ ਲਓ ਛੇ ਪਸ਼ੂ ਇਕੱਠੇ ਚੋ ਜਾਂਦੇ ਇੱਕ ਟਾਈਮ ਜੀ।
ਠੀਕ ਠੀਕ ਹੈ ਜੀ।
ਇੱਧਰ ਹੀ ਜਾ ਕੇ ਬਸ ਉਸੇ ਪੈਣੇ 'ਚ ਨਾ ਚਲਾ ਜਾਣਾ ਜੀ, ਉਧਰ ਦੂਸਰੇ ਪਾਸੇ ਲੇਬਰ ਕੱਢ ਲਿਆਉਂਦੇ ਜੀ, ਪਿੱਛੇ ਵੇਟਿੰਗ ਬਣਿਆ ਵਾ ਜੀ, ਉਹ 'ਚ ਖੜ ਜਾਂਦੇ ਜੀ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਚਲੇ ਜਾਂਦੇ ਆਪੋ ਆਪਣੇ ਪੈਣਾਂ 'ਚ, ਉਹ ਇੱਥੇ ਆ ਕੇ ਸ਼ਿਫਟ ਹੋ ਜਾਂਦੇ ਜੀ।
ਠੀਕ ਹੈ ਜੀ। ਜਿਹੜੀ ਉਹ ਮਸ਼ੀਨਾਂ ਉਹ ਕਾਹਦੇ ਨਾਲ ਚੱਲਦੀਆਂ, ਕੀ ਗੱਲਬਾਤ ਹੈ ਜੀ ਉਹ?
ਇੱਦਾਂ ਮਿਲਕ ਮਸ਼ੀਨ ਉਹ ਫੋਰਨ ਦੀ ਹੋਈ ਹੈ ਜੀ, ਵੈਸੇ ਇਟਲੀ ਤੋਂ ਬਣੀ ਹੋਈ ਹੈ ਜੀ, ਆਪਣੀ ਬੈਂਸਨ ਕੰਪਨੀ ਦੀ ਹੈਗੀ।
ਇਟਲੀ ਤੋਂ ਬਣੀ ਹੈ। ਠੀਕ ਹੈ ਜੀ।
ਇਹ ਇਲੈਕਟ੍ਰੋਨਿਕ ਹੈਗੀ, ਮੰਨ ਲਓ ਮੋਟਰ ਤੇ ਆਪਣਾ ਲਾਈਟ ਤੇ ਚੱਲਦੀ ਹੈ ਜੀ।
ਠੀਕ ਹੈ, ਇਲੈਕਟ੍ਰੋਨਿਕ ਹੈ। ਮਾੜਾ ਦੇਖ ਸਕਦੇ ਜੀ ਆਪਾਂ ਨੇੜੇ ਦਿਖਾ ਦਿਓ।
ਹਾਂਜੀ ਹਾਂਜੀ, ਹਾਂ ਦੇਖ ਲਓ ਜੀ।
ਠੀਕ ਹੈ ਬਾਈ, ਦਿਖਾ ਦਿਓ। ਇਹ ਇਟਲੀ ਦੇ ਮੰਗਾਈ ਹੈ ਜੀ ਸੂਰਤ ਤੁਸੀਂ? ਹਾਂ ਜੀ।
ਨਹੀਂ, ਇੱਥੇ ਆਮ ਹੀ ਮਿਲ ਜਾਂਦੀ ਹੈ ਆਪਣੇ, ਵੈਸੇ ਇਹਦੀ ਬਣਦੀ ਇਹ ਇਟਲੀ ਹੈ ਜ਼ਿਆਦਾਤਰ, ਮੇਡ ਇਨ ਇਟਲੀ ਆ ਦੇਖੋ।
ਠੀਕ ਹੈ ਬਾਈ, ਦੇਖ ਸਕਦੇ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ। ਮੇਡ ਇਨ ਇਟਲੀ ਲਿਖਿਆ ਬਾਈ ਕਹਿੰਦਾ, ਠੀਕ ਹੈ ਨਾ ਜੀ। ਤੇ ਤੁਸੀਂ ਕਿੱਥੋਂ ਲਿਆਂਦੀ ਵੀਰ ਜੀ ਇਹ?
ਅਸੀਂ ਤਾਂ ਮੁੱਲ ਲੈਤੀ ਸੀਗੀ ਜੀ ਇਹ।
ਇਹ ਕਿੰਨੇ ਕੁ ਪੈਸੇ ਦੀ ਆਂਦੀ ਜੀ?
ਇਹ ਆਈ ਸੀਗੀ ਉਦੋਂ 1.5 ਲੱਖ ਦੀ ਲਗਭਗ।
ਠੀਕ ਹੈ ਜੀ।
ਇੱਕੋ ਟਾਈਮ 'ਚ ਇਹ 8 ਗਊਆਂ ਚੋਣ ਦੀ ਕੰਪੈਸਿਟੀ ਹੈ ਜੀ ਇਹਦੀ।
ਠੀਕ ਹੈ ਜੀ। ਠੀਕ ਹੈ।
ਪਹਿਲਾਂ ਛੋਟੀਆਂ ਲੱਗੀਆਂ ਹੋਈਆਂ ਸੀਗੀਆਂ ਜੀ, ਜਿਵੇਂ ਜਿਵੇਂ ਮੰਨ ਲਓ ਐਨੀਮਲ ਚਵਾਈ ਤੇ ਵਧੀ ਗਏ ਸਾਡੇ, ਉਵੇਂ ਉਵੇਂ ਫਿਰ ਅਸੀਂ ਆਹ ਚਵਾਈ ਵਾਲਾ ਵਧਾਈ ਗਏ ਥੋੜ੍ਹੀ ਥੋੜ੍ਹੀ ਕਰਕੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਜਿਵੇਂ ਬਾਈ ਇਹ ਖੇਤਾਂ 'ਚ ਤੇ ਮੱਛਰ ਮੁੱਛਰ ਦਾ ਕੀ ਵੀ ਹਿਸਾਬ ਕਿਤਾਬ ਆ ਜੀ?
ਮੱਛਰ ਦਾ ਹੈਗਾ ਜੀ, ਮੱਛਰ ਤਾਂ ਘਰਾਂ 'ਚ ਵੀ ਹੈਗਾ, ਖੇਤਾਂ 'ਚ ਵੀ ਹੈਗਾ ਆਪਣੇ।
ਹਾਂਜੀ ਬਾਈ, ਮੱਛਰ ਦਾ ਦੱਸੋ ਜੀ।
ਮੱਛਰ ਦਾ ਉਹਦਾ ਵੱਡੇ ਫੈਨ ਲੱਗੇ ਹੋਏ ਆ ਜੀ, ਤੇ ਨਾਲ ਉਹ ਆਪਣੇ ਜਿਵੇਂ ਕੀ ਕਹਿੰਦੇ ਉਹਨੂੰ ਆਲ ਆਊਟ ਵਗੈਰਾ ਜੀ ਹੁੰਦੇ ਆ ਜੀ, ਉਹ ਲੱਗੇ ਹੋਏ ਆ ਜੀ ਫੈਨ ਦੇ ਨਾਲ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ। ਮੱਛਰ ਮਾਰਨ ਵਾਲੇ ਘਰੇ। ਠੀਕ ਹੈ ਜੀ।
ਤੇ ਬਾਕੀ ਮੱਛਰ ਵਾਲੇ ਬੱਲੋਂ ਬੁੱਲੋਂ ਲਾ ਦਈਦੀ ਆ ਜੀ, ਧੂਈ ਤਾਈ ਵੀ ਥੋੜੀ ਬਹੁਤੀ ਪਾ ਦਈਦੀ ਆ, ਐਦਾਂ ਬਚਾਅ ਕਰਨਾ ਪੈਂਦਾ ਜੀ।
ਠੀਕ ਹੈ, ਉਹ ਲਾਏ ਹੋਏ ਆ। ਠੀਕ ਹੈ ਜੀ। ਠੀਕ ਹੈ ਜੀ। ਠੀਕ
2-3 ਮਹੀਨੇ ਹੁੰਦਾ ਜੀ ਕਸ਼ਟ, ਥੋੜਾ ਜਿਹਾ ਗਰਮੀ ਜ਼ਿਆਦਾ ਹੁੰਦੀ, ਸਟ੍ਰੈਸ ਜ਼ਿਆਦਾ ਹੁੰਦਾ ਹੈਗਾ, ਤਾਂ ਪਾਉਣਾ ਪੈਂਦਾ ਜੀ।
ਠੀਕ ਹੈ ਜੀ।
ਪਰ ਵੈਸੇ ਸਰਦੀ ਬਹੁਤ ਵਧੀਆ ਇਹਨਾਂ ਲਈ, ਗਰਮੀ ਬਹੁਤ ਮਾੜੀ ਇਹਨਾਂ ਲਈ, ਬਹੁਤ ਨੁਕਸਾਨ ਕਰਦੀ ਇਹਨਾਂ ਦਾ।
ਠੀਕ ਹੈ ਜੀ। ਗਰਮੀ 'ਚ ਦੁੱਧ ਦਾ ਵੀ ਫਰਕ ਪੈਂਦਾ ਜੀ ਆਪਣਾ?
ਗਰਮੀ ਦਾ ਦੁੱਧ ਦਾ ਬਹੁਤ ਫਰਕ ਪੈਂਦਾ ਜੀ। ਹਾਂ, ਇੱਕ ਤਾਂ ਗੱਭਣ ਹੋ ਜਾਂਦੇ ਆ ਪਸ਼ੂ, ਅਸੀਂ ਤਾਂ ਕਰਾਉਣੀ ਜ਼ਿਆਦਾਤਰ ਸਰਦੀ 'ਚ ਗੱਭਣ ਕਰਾ ਦਿੰਦੇ ਆ ਪਸ਼ੂ, ਤੇ ਤੋਕੜ ਹੋ ਜਾਂਦੇ ਜੀ ਪਸ਼ੂ।
ਠੀਕ ਹੈ ਜੀ। ਠੀਕ ਹੈ ਜੀ। ਓਕੇ ਓਕੇ।
ਇੱਕ ਗਰਮੀ ਆ ਜਾਂਦੀ ਹੈਗੀ, ਮੱਛਰ ਹੋ ਜਾਂਦਾ ਜੀ, ਸਾਰੀਆਂ ਗੱਲਾਂ ਬਾਤਾਂ ਹੀ ਹੋ ਜਾਂਦੀਆਂ ਇਕੱਠੀਆਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਬਾਈ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਜੀਤਾ ਫਾਰਮ ਟੀਵੀ, ਤਾਂ ਕਿ ਤੁਹਾਨੂੰ ਨਵੇਂ ਤੋਂ ਨਵੀਂ ਆਪਾਂ ਵੀਡੀਓ ਫਾਰਮਾਂ ਦੀ ਦਿਖਾਈਏ ਜੀ। ਤੇ ਕਈ ਬਾਈਆਂ ਦਾ ਫੋਨ ਵੀ ਆਇਆ ਸੀ, ਕਹਿੰਦੇ ਵੀ ਫਾਰਮਾਂ ਦੀਆਂ ਸਾਨੂੰ ਡਿਟੇਲ ਦੱਸੋ ਜੀ, ਫਾਰਮ ਖੋਲ੍ਹਣਾ। ਤੇ ਅੱਜ ਆਪਾਂ ਨੂੰ ਬਾਈ ਜੀ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਬਾਕੀ ਲਾਈਨ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ ਹੋਰ। ਹਾਂਜੀ ਬਾਈ ਜੀ, ਆਪਣੇ ਸ਼ੈੱਡ ਬਾਰੇ ਦੱਸੋ ਜੀ, ਕਿਵੇਂ ਕੀ ਗੱਲਬਾਤ, ਕਿਵੇਂ ਕਿੱਥੋਂ ਨਕਸ਼ਾ ਲੈਤਾ ਜੀ ਆਪਾਂ?
ਸ਼ੈੱਡ ਦਾ ਤਾਂ ਬਸ ਪਹਿਲਾਂ ਜਦੋਂ ਸਟਾਰਟ ਕਰਨਾ ਸੀਗਾ ਜੀ, ਉਦੋਂ ਅਸੀਂ ਆਹ ਵੱਡਾ ਸ਼ੈੱਡ ਪਾਇਆ ਸੀਗਾ ਜੀ ਇੱਧਰ ਪਾਸੇ ਆਸ ਪਾਸ ਦੇ ਕੋਈ ਫਾਰਮਾਂ ਤੋਂ ਦੇਖ ਕੇ ਜੀ।
ਓਕੇ ਓਕੇ ਜੀ। ਠੀਕ ਠੀਕ ਹੈ ਜੀ।
ਮੁੜ ਕੇ ਉਦੋਂ ਥੋੜਾ ਜਿਹਾ ਅਸੀਂ ਮਿਸਟੇਕ ਕਰ ਬੈਠੇ ਇੱਕ ਵੀ ਇਹ ਸਿੰਗਲ ਪੋਰਸ ਪਾ ਲਿਆ ਸੀਗਾ ਅਸੀਂ, ਸਿੰਗਲ ਪੋਰਸ਼ਨ।
ਅੱਛਾ ਜੀ। ਠੀਕ ਹੈ ਜੀ।
ਉਦੋਂ ਡਬਲ ਪਾ ਲੈਂਦੇ ਤਾਂ ਸਾਨੂੰ ਜ਼ਿਆਦਾ ਬੈਨੀਫਿਟ ਮਿਲਣਾ ਸੀਗਾ ਇਹ ਚੀਜ਼ ਦਾ।
ਸਹੀ ਗੱਲ ਹੈ, ਸਹੀ ਗੱਲ ਹੈ।
ਹੁਣ ਫਿਰ ਅਸੀਂ ਡਬਲ ਕਰਿਆ, ਇੱਧਰੋਂ ਇੱਧਰੋਂ ਵਰਟੀਕਲ ਚਾਦਰਾਂ ਲਾਈਆਂ ਧੁੱਪੋਂ ਧੁੱਪ ਪੈਣ ਤੋਂ ਜੀ।
ਠੀਕ ਹੈ ਜੀ।
ਹਾਂਜੀ, ਇੱਦਾਂ ਡਿਜ਼ਾਈਨ ਕੀਤਾ ਸੀਗਾ ਜੀ।
ਠੀਕ ਹੈ ਜੀ।
ਜ਼ਿਆਦਾਤਰ ਕਹਿ ਕਹਾ ਕੇ ਆਪ ਹੀ ਕਰਵਾਇਆ ਜੀ ਅਸੀਂ।
ਤੇ ਆਪਣਾ ਨੰਬਰ ਦੱਸ ਸਕਦੇ ਹੋ ਜੀ ਆਪਾਂ?
ਨਹੀਂ, ਨੰਬਰ ਨਹੀਂ ਦੇਣਾ ਬਾਈ ਜੀ ਅਸੀਂ ਆਪਦਾ ਜੀ।
ਠੀਕ ਹੈ ਜੀ।
ਕਿਉਂਕਿ ਨੰਬਰ ਤੇ ਥੋੜੀ ਡਿਸਟਰਬਿੰਗ ਜ਼ਿਆਦਾ, ਇੱਕੋ ਹੀ ਨੰਬਰ ਚੱਲਦਾ ਸਾਡੇ ਕੋਲੇ। ਇੱਕ ਬੰਦਾ ਹੁੰਦਾ ਵੀ ਜਦੋਂ ਦੋ ਨੰਬਰ ਹੈਗੇ, ਚੱਲ ਇੱਕ ਬੰਦ ਕਰ ਲੈ, ਫ੍ਰੀ ਟਾਈਮ ਬੰਦਾ ਸੁਣ ਲੂਗਾ।
ਠੀਕ ਹੈ ਜੀ।
ਹੁਣ ਕੰਮ ਦਾ ਟਾਈਮ ਆ ਜੀ, ਫੋਨ ਜ਼ਿਆਦਾ ਬਹੁਤ ਜ਼ਿਆਦਾ ਆਉਣ ਲੱਗ ਜਾਂਦੇ ਜੀ।
ਤੇ ਆਪਣਾ ਐਡਰੈਸ ਦੁਬਾਰਾ ਦੱਸ ਦਿਓ ਜੀ ਸਮਾਰ ਕੇ, ਐਡਰੈਸ ਦੱਸ ਦਿਓ ਜੀ ਸਮਾਰ ਕੇ।
ਐਡਰੈਸ, ਮੇਰਾ ਨਾਮ ਭਿੰਦਰ ਸਿੰਘ ਹੈ ਜੀ, ਪਿੰਡ ਘੰਡਾਬੰਨਾ ਜੀ ਆਪਣਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ। ਠੀਕ ਹੈ ਜੀ।
ਜੇ ਕਿਸੇ ਨੇ ਮਿਲਣਾ ਆਪਾਂ ਨੂੰ ਮਿਲ ਸਕਦਾ ਜੀ, ਖੁੱਲੀ ਗੱਲਬਾਤ ਕਰ ਸਕਦਾ, ਕੋਈ ਚੱਕਰ ਨਹੀਂ, ਬਹਿ ਕੇ ਗੱਲਬਾਤ ਕਰਾਂਗੇ ਜੀ।
ਠੀਕ ਹੈ। ਠੀਕ ਹੈ ਜੀ।
ਜੀ ਆਇਆਂ ਨੂੰ, ਜਿਹੜਾ ਆਉਣਾ ਇੱਥੇ ਆ ਸਕਦਾ ਜੀ ਆਪਣੇ ਕੋਲ।
ਠੀਕ ਹੈ ਜੀ। ਸੇਲ ਸੂਲ ਜੀ ਆਪਾਂ ਕਰਦੇ ਹਾਂ ਜੀ?
ਹਾਂ, ਸੇਲ ਕਰ ਦਿੰਦੇ ਆ ਜੀ। ਮੰਨ ਲਓ ਸਾਡਾ ਇੰਨਾ ਕੀ ਜਗ੍ਹਾ ਬਣਾਈ ਹੋਈ ਹੈ ਜੀ, ਇਹ 50 ਕੁ ਪਸ਼ੂਆਂ ਦੀ ਅਰੇਂਜਮੈਂਟ ਹੈ ਜੀ।
ਠੀਕ ਹੈ ਜੀ।
ਹੁਣ ਸਾਡੇ ਕੋਲ 60 ਪਸ਼ੂ ਹੋਏ ਪਏ ਆ।
ਠੀਕ ਹੈ ਜੀ।
ਅਗਲੇ ਸਾਲ ਅਸੀਂ 10-15 ਪਸ਼ੂ ਇਹ ਤੋਂ ਸੇਲ ਕਰਾਂਗੇ ਜੀ।
ਠੀਕ ਹੈ ਜੀ।
ਉਦੋਂ ਬਹਿੜਾਂ ਤਿਆਰ ਹੋ ਜਾਣਗੀਆਂ ਜੀ, ਥੋੜਾ ਵੱਡੇ ਪਸ਼ੂ ਕੱਢ ਦਿਆਂਗੇ ਜੀ।
ਠੀਕ ਹੈ ਜੀ।
ਜਾਂ ਹੋ ਸਕਦਾ ਵੀ ਵੱਡਿਆਂ ਚੋਂ ਨਾ ਦਈਏ ਤਾਂ ਛੋਟੇ ਬਹਿੜਾਂ ਵੀ ਹੋ ਸਕਦਾ ਸੇਲ ਕਰ ਦਈਏ।
ਠੀਕ ਹੈ ਜੀ।
ਉਹ ਟਾਈਮ ਦੇਖਾਂਗੇ ਜੀ ਅਸੀਂ ਆਪਦਾ ਦੇਖ ਕੇ।
ਤੇ ਆਪਣੀ ਜਗ੍ਹਾ ਕਿੰਨੀ ਕਵਰ ਕਰੀ ਹੋਈ ਤੁਹਾਡੀ ਸਾਰੀ?
ਜਗ੍ਹਾ 6 ਕਨਾਲਾਂ ਕਵਰ ਕਰੀ ਹੋਈ ਹੈ ਜੀ ਇਹ।
ਅੱਛਾ, ਅੱਧਾ ਕਿੱਲੇ ਜੀ?
ਹਾਂਜੀ ਹਾਂਜੀ।
ਲੱਗਦਾ ਮੈਨੂੰ ਬਾਹਲਾ ਹੀ ਹੈ ਜੀ।
ਨਹੀਂ, ਉਹ ਥੋੜਾ ਜਿਹਾ ਨਾ ਇਧਰੋਂ ਉਹ ਟੇਪਰ ਆ ਗਿਆ ਜੀ ਉਧਰੋਂ, ਹੱਦ ਆ ਗਈ ਜੀ ਉਧਰੋਂ ਆਪਣੇ ਪਿੰਡ ਦੀ, ਉਹਦਾ ਕਰਕੇ ਥੋੜਾ ਜਿਹਾ ਸਾਈਡ ਉਧਰੋਂ ਘਟਦੀ ਹੈ ਜੀ।
ਟੇਪਰ ਆ। ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂਜੀ।
ਬਾਈ ਜੀ ਦੇਖ ਸਕਦੇ ਹੋ ਖੇਤਾਂ 'ਚ ਪਾਇਆ ਬਾਈ ਦਾ, ਤੇ ਮੱਕੀ ਦਾ ਚਾਰ ਹੈਗਾ ਜੀ ਪਾਇਆ ਬਾਈ ਦਾ। ਠੀਕ ਹੈ ਜੀ। ਬਾਕੀ ਬਾਈ ਦੀ ਸਬਜ਼ੀ ਸਬਜ਼ੀ ਵੀ ਲਾਈ ਵੀ ਆ ਤੇ ਬਾਕੀ ਸਾਈਡ ਤੁਸੀਂ ਦੇਖ ਸਕਦੇ ਹੋ। ਬਾਈ ਜੀ ਕਹਿੰਦੇ 6 ਕਨਾਲਾਂ 'ਚ ਆ ਜੀ ਸਾਰਾ ਸਿਸਟਮ। ਤੇ ਤੁਹਾਨੂੰ ਚਾਰੇ ਪਾਸੇ ਦਿਖਾਉਣੇ ਆ ਤੇ ਬਾਕੀ ਆਪਾਂ ਕਰਾਂਗੇ ਬਾਈ ਜੀ ਨਾਲ ਗੱਲਬਾਤ। ਤੇ ਜੇ ਕਿਸੇ ਨੇ ਮਿਲਣਾ ਬਾਈ ਨੂੰ ਮਿਲ ਸਕਦੇ ਆ ਜੀ, ਪਰ ਨੰਬਰ ਬਾਈ ਜੀ ਨੇ ਤਾਂ ਦਿੱਤਾ, ਬਾਈ ਕਹਿੰਦਾ ਸਾਡੇ ਕੋਲ ਇੱਕ ਨੰਬਰ ਹੀ ਚੱਲਦਾ ਜੀ। ਫਿਰ ਕੰਮ ਧੰਦੇ ਕਰਦਾ ਬਾਈ ਕਹਿੰਦਾ ਬਾਹਲੇ ਫੋਨ ਫਾਨ ਆ ਜਾਂਦੇ ਜੀ। ਚਾਰੇ ਪਾਸੇ ਆਪਾਂ ਫਾਰਮ ਤੁਹਾਨੂੰ ਦਿਖਾਤਾ ਜੀ। ਠੀਕ ਹੈ ਜੀ, ਦੇਖ ਸਕਦੇ ਹੋ। ਤੇ 6-7 ਕਨਾਲਾਂ ਚ ਬਾਈ ਜੀ ਨੇ ਦੱਸਿਆ ਜੀ ਤੁਹਾਨੂੰ। ਜੇ ਕਿਸੇ ਨੇ ਭਰਾ ਨੇ ਫਾਰਮ ਖੋਲ੍ਹਣਾ ਤਾਂ ਬਹੁਤ ਵਧੀਆ ਚੀਜ਼ ਲੱਗੀ ਜੀ, ਮੈਨੂੰ ਤਾਂ ਵਧੀਆ ਲੱਗੀ ਜੀ। ਬਾਕੀ ਜਿਸ ਵੀਰ ਨੇ ਬਾਹਰ ਦਾ ਕਰੇਜ਼ ਹੈਗਾ, ਬਾਹਰ ਜਿਹੜੇ ਜਾਣਾ ਚਾਹੁੰਦੇ ਆ, ਕਈ ਵਾਰਾਂ ਨਹੀਂ ਵੀਜ਼ਾ ਵੂਜ਼ਾ ਲੱਗਦਾ, ਮਨ ਟੁੱਟ ਜਾਂਦਾ ਅੱਕਿਆਂ ਦਾ। ਬਾਈ ਦਾ ਵੀ ਟੁੱਟ ਗਿਆ ਸੀ ਮਨ, ਬਾਈ ਕਹਿੰਦਾ ਬਾਹਰ ਜਾਣਾ ਬਾਹਰ ਜਾਣਾ, ਤੇ ਬਾਈ ਦਾ ਵੀਜ਼ਾ ਨਹੀਂ ਲੱਗਿਆ ਤੇ ਬਾਈ ਜੀ ਨੇ ਫਿਰ ਫਾਰਮ ਹੀ ਖੋਲ੍ਹ ਲਿਆ ਜੀ, ਨਾਲੇ ਪਿੰਡ ਦਾ ਪਿੰਡ। ਠੀਕ ਹੈ ਜੀ। ਤੇ ਦੇਖ ਸਕਦੇ ਹੋ ਜੀ ਤੇ ਫਾਰਮ ਬਾਈ ਦਾ ਚਾਰੇ ਪਾਸੇ ਤੁਹਾਨੂੰ ਫਾਰਮ ਦਿਖਾਈ ਦਿੱਤਾ ਜੀ, ਦੇਖ ਸਕਦੇ ਹੋ। ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜਿਹੜਾ ਤੁਸੀਂ ਇੰਨੀ ਜਾਣਕਾਰੀ ਦਿੱਤੀ ਜੀ।
ਤੁਹਾਡਾ ਵੀ ਜੀ ਆਇਆਂ ਨੂੰ ਜੀ ਬਹੁਤ ਬਹੁਤ, ਸਾਡੇ ਫਾਰਮ ਤੇ ਆਏ ਤੁਸੀਂ, ਜੀਤਾ ਡੇਅਰੀ ਫਾਰਮ ਟੀਵੀ ਵਾਲਾ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਕੋਲ ਆਉਣ ਲਈ।
ਠੀਕ ਟੀਵੀ। ਠੀਕ ਹੈ ਜੀ ਬਾਈ ਜੀ, ਜੀਤਾ ਡੇਅਰੀ ਫਾਰਮ ਟੀਵੀ ਆਪਣਾ, ਤੇ ਬਾਈ ਦਾ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਮਿਲਦੇ ਆ ਭਰਾ ਅਗਲੀ ਵੀਡੀਓ 'ਚ ਕੋਈ ਅਗਲੇ ਨਵੇਂ ਫਾਰਮ 'ਚ। ਤੇ ਬਾਈ ਨੇ ਬਹੁਤ ਵਧੀਆ ਜਾਣਕਾਰੀ ਤਾਂ ਕਮੈਂਟ ਜ਼ਰੂਰ ਕਰੋ ਜੀ। ਮਿਲਦੇ ਆ ਜੀ ਅਗਲੀ ਵੀਡੀਓ 'ਚ। Okay bye, ਸਤਿ ਸ੍ਰੀ ਅਕਾਲ ਜੀ।
okay, ਸਤਿ ਸ਼੍ਰੀ ਅਕਾਲ।